ਮੇਰਾ ਨਾਮ ਸੁਖਜੀਤ ਸਿੰਘ ਸੋਢੀਏ ਜੀ ਤੇ ਮੈਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਵਿੱਚ ਸੇਵਾ ਨਿਭਾਉਣ ਆਇਆ ਜੀ ਤੇ ਇੱਥੇ ਫਿਲਹਾਲ ਪਾਣੀ ਹਲੇ ਖੇਤਾਂ ਦੇ ਵਿੱਚ 6 ਇੰਚ ਤੋਂ ਲੈ ਕੇ 2 ਫੁੱਟਾਈ ਫੁੱਟ ਤੱਕ ਹੈਗਾ ਵੱਖਰੇ ਵੱਖਰੇ ਪਿੰਡਾਂ ਚ ਜਿਹੜੇ ਅਸੀਂ 9 ਪਿੰਡਾਂ ਦਾ ਕੰਮ ਸੰਭੇ ਆ ਉਹਦੇ ਵਿੱਚ ਉਹਦੇ ਸਭ ਤੋਂ ਜ਼ਿਆਦਾ ਇਸ ਵਕਤ ਲੋੜ ਹੈਗੀ ਕਿ ਲੋਕ ਬਿਮਾਰ ਨਾ ਹੋਣ ਤੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਵਾਟਰ ਬੋਰਨ ਡਿਜ਼ੀਜ਼ਸ ਵੈਕਟਰ ਬੋਰਨ ਡਿਜ਼ੀਜ਼ਸ ਦਾ ਜ਼ਿਆਦਾ ਖਤਰਾ ਤੇ ਉਹਦੇ ਵਾਸਤੇ ਮਛਰਾਂ ਦਾ ਸਪਰੇਅ ਹੋ ਰਿਹਾ ਹੈ ਫੋਗਿੰਗ ਮਸ਼ੀਨਾਂ ਚੱਲ ਰਹੀਆਂ ਤੇ ਮਿਸਟ ਬਲੋਇੰਗ ਮਸ਼ੀਨ ਵੱਡੀ ਲਿਆਂਦੀ ہوئی ਹੈ ਉਹਦੇ ਨਾਲ ਸੈਨੀਟਾਈਜੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਦੋਨੋਂ ਤਰ੍ਹਾਂ ਦੀਆਂ ਪਾਣੀ ਦੀਆਂ ਬਿਮਾਰੀਆਂ ਔਰ ਮਛਰਾਂ ਦੀਆਂ ਬਿਮਾਰੀਆਂ ਦੋਨਾਂ ਤੋਂ ਬਚਾਇਆ ਜਾ ਸਕੇ ਬਾਕੀ ਘਰਾਂ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਕੇਸ ਰਿਪੋਰਟ ਹੁੰਦਾ ਹੈ ਜਾਂ ਕੁਝ ਹੁੰਦਾ ਉਹਦੇ ਚ ਫੋਗਿੰਗ ਉਹਨਾਂ ਨੂੰ ਡਾਕਟਰੀ ਸਹਾਇਤਾ ਮਈਆ ਕਰਾਈ ਜਾ ਰਹੀ ਹੈ ਉਹਦੇ ਅਸੇ ਮੈਡੀਕਲ ਕੈਂਪ ਵੀ ਲੱਗ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਸ਼ਿਸ਼ ਹੈ ਕਿ ਇਹਦਾ ਉਪਰਾਲਾ ਹੋਰ ਕੀਤਾ ਜਾ ਸਕੇ ਕਿਉਂਕਿ ਬਹੁਤ ਇਲਾਕਾ ਜਿਹੜੇ ਖੇਤਾਂ ਦਾ ਡੁੱਬਿਆ ਹੋਇਆ ਪਾਣੀ ਦੇ ਵਿੱਚ ਉਹਦੇ ਵਿੱਚ ਵੀ ਅਸੀਂ ਕੋਈ ਉਪਰਾਲਾ ਕਰਕੇ ਉਹਦੇ ਵਿੱਚ ਵੀ ਮੱਛਰ ਪੈਦਾ ਹੋਣਾ ਬੰਦ ਕਰ ਸਕੀਏ ਇੱਥੇ ਕੰਮ ਦੌਰਾਨ ਕੀ ਕੀ ਚੁਣੌਤੀਆਂ ਆ ਰਹੀਆਂ ਇੱਥੇ ਜ਼ਿਆਦਾਤਰ ਚੁਣੌਤੀਆਂ ਜਿਹੜੀ ਸੜਕਾਂ ਤੇ ਖੜਾ ਪਾਣੀ ਹੈ ਉਹ ਇੱਕ ਸਾਡੇ ਵਾਸਤੇ ਥੋੜੀ ਚੁਣੌਤੀ ਹੈ ਸਾਰੇ ਪਿੰਡਾਂ ਤੇ ਪਹੁੰਚ ਹਲੇ ਨਹੀਂ ਹੋ ਪਾਈ ਠੀਕ ਤਰੀਕੇ ਨਾਲ ਤੇ ਬਾਕੀ ਸਾਰਿਆਂ ਦਾ ਸਾਥ ਮਿਲ ਰਿਹਾ ਹੈ ਕੋਈ ਬਹੁਤ ਵੱਡੀ ਚੁਣੌਤੀ ਕੰਮ ਕਰਨ ਚ ਨਹੀਂ ਹੈ ਬਹੁਤ ਛਲਾਗਾ ਹੋ ਗਏ ਸਾਡੀ ਟੀਮ ਬੜੀ ਵਧੀਆ ਕੰਮ ਕਰ ਰਹੀ ਹੈ ਔਰ ਲੋਕਲ ਜਿਹੜਾ ਸਾਥ ਹੈ ਸਾਨੂੰ ਬਹੁਤ ਮਿਲ ਰਿਹਾ ਹੈ ਸਾਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਸੇਵ ਹੋ ਗਿਆ ਉਹ ਪ੍ਰੋਵਾਈਡ ਹੋ ਰਿਹਾ ਹੈ ਸੇਵਾ ਲਈ ਵਲੰਟਰੀ ਅਤੇ ਫੰਡਸ ਦਾ ਕਿਸ ਤਰ੍ਹਾਂ ਮੈਨੇਜ ਕਰੋਗੇ ਉਹ ਇਹਦੇ ਬਾਰੇ ਜਸਪ੍ਰੀਤ ਭਾਈ ਦਸਨਗੇ ਜੀ ਕਿਉਂਕਿ ਇਹ ਉਸ ਵਿੰਗ ਨੂੰ ਦੇਖਦੇ ਆ ਮੈਂ ਸੈਨੀਟਾਈਜੇਸ਼ਨ ਤੇ ਇਹਨੂੰ ਦੇਖ ਰਿਹਾ ਜੀ ਜਿਹੜੇ ਵੈਕਟਰ ਬੋਨ ਡਿਜ਼ੀਜ਼ ਨੂੰ ਵਰਕਰ ਵਰਕਰ ਵਾਸਤੇ ਇਸ ਤੋਂ ਪਹਿਲਾਂ ਅਜਿਹੇ ਮਾਹੌਲ ਵਿੱਚ ਕੰਮ ਕੀਤਾ ਤੁਸੀਂ ਮੇਰੀ ਪ੍ਰੋਫੈਸ਼ਨਲੀ ਮੈਂ ਇੱਕ ਪੈਸਟ ਕੰਟਰੋਲਰ ਆ ਲਾਇਸੈਂਸ ਪੈਸਟ ਕੰਟਰੋਲਰ ਆ ਮੈਂ ਪੰਜਾਬ ਦਾ ਤੇ ਮੈਂ ਪਿਛਲੇ 12 ਸਾਲ ਤੋਂ ਪੈਸਟ ਕੰਟਰੋਲ ਇੰਡਸਟਰੀ ਚ ਕੰਮ ਕਰ ਰਿਹਾ ਆ ਤੇ ਮੈਂ رابطہ ਸਿਵਲ ਸਰਜਨਰ ਵੀ ਕਾਇਮ ਕਰ ਚੁੱਕੇ ਆ ਤੇ ਜੋ ਆਪਣੇ ਦਿਸ਼ਾ ਨਿਰਦੇਸ਼ ਸਰਕਾਰੀ ਹੈਗੇ ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਹੀ ਕੰਮ ਹੋ ਰਿਹਾ ਇੱਥੇ ਆ ਕੇ ਕੀ ਫੀਲਿੰਗ ਆ ਰਹੀ ਹੈ ਇੱਥੇ ਆ ਕੇ ਬੜਾ ਦੁੱਖ ਵੀ ਲੱਗ ਰਿਹਾ ਤੇ ਬੜੀ ਖੁਸ਼ੀ ਵੀ ਹੋ ਰਹੀ ਹੈ ਦੁੱਖ ਇਸ ਗੱਲ ਦਾ ਲੱਗ ਰਿਹਾ ਕਿ ਬਹੁਤ ਭਾਰੀ ਨੁਕਸਾਨ ਹੋਇਆ ਲੋਕਾਂ ਦਾ ਤੇ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਸਾਰੇ ਚੜ੍ਹਦੀ ਕਲਾ ਚ ਆ ਸਾਰਿਆਂ ਦੇ ਮਨ ਚ ਉਤਸ਼ਾਹ ਹੈ ਸਾਡੀ ਟੀਮ ਦੇ ਮਨ ਚ ਬਹੁਤ ਉਤਸ਼ਾਹ ਹੈ ਤੇ ਅਸੀਂ ਇਸ ਆਪਦਾ ਤੋਂ ਬਾਹਰ ਨਿਕਲਣਾ ਹੈ ਔਰ ਜੇਤੂ ਹੋ ਕੇ ਨਿਕਲਣਾ ਹਾਂਜੀ ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ ਪਿਛਲੇ ਤਕਰੀਬਨ 60 ਸਾਲਾਂ ਤੋਂ ਇੰਗਲੈਂਡ ਦੀ ਤਸਦੀ ਦੇ ਰੰਦਾ ਆ ਉਹ ਵੀ ਹੌਕਾ ਬੰਦਾ ਨਾਮ ਚ ਪੋਕੇਤ ਕਰੋ ਵੰਡ ਕੇ ਛੱਕੋ ਤੇ ਆਪਣੀ ਟੀਮ ਲੈ ਕੇ ਇਹ ਹੜ ਆਇਆ ਸਿ ਦਾਸ ਇੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਜੋ ਕਿ ਹੜ ਦੀ ਸੇਵਾ ਕਰ ਰਹੀ ਹੈ ਜਿੱਥੇ ਸਾਡਾ ਕੰਮ ਐਸੇ 15 ਸਾਲਾਂ ਤੋਂ ਆਪਣੇ ਪੰਜਾਬ ਦੇ ਨਾ ਬੱਚਿਆਂ ਨੂੰ ਆਪਣਾ ਬੜੀਆਂ-ਬੜੀਆਂ ਪੜ੍ਹਾਈਆਂ ਕਰਾਈਆਂ ਕਿਉਂਕਿ ਮੈਂ 60 ਸਾਲ ਪਹਿਲੇ ਇੱਥੋਂ ਗਿਆ ਸੀਗਾ ਤੇ ਪੰਜਾਬ, ਕਲਕੱਤਾ, ਮਦਰਾਸ, ਬੰਗਲੌਰ ਸਭ ਹਨ ਪੜ੍ਹ ਸੀਗਾ ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਮੈਂ ਦੇਖਿਆ ਤੇ ਆਪਣਾ ਪੰਜਾਬ ਨੂੰ ਹਨ ਪੜ ਛੱਡਿਆ ਰੱਖਿਆ ਜਾ ਰਿਹਾ ਤੇ ਇਹ ਦਾਸ ਦੀ ਛੋਲੀ ਸੇਵਾ ਪਾਈ ਗਈ ਸੀਗੀ ਤੇ ਆਪਣੀ ਟੀਮ ਹੈ ਪੂਰੀ ਤੇ ਹਾਲ ਆਣ ਤੇ ਫਿਰ ਅਸੀਂ ਇਹ ਦੇਖੋ ਇੱਥੇ ਜਿਹੜੀਆਂ ਲੋੜਾਂ ਸੀ तकरीबन 9 ਪਿੰਡਾਂ ਦੀਆਂ ਸੇਵਾਵਾਂ ਲਈਆਂ ਤੇ ਮੈਂ ਤਾਂ ਮਾਫ ਕਰਨਾ ਸਭ ਸਰੋਪੇ ਲੈਣ ਵਾਲਾ ਚਾ ਪਰ ਬੱਚੇ ਆ ਸਾਰੇ ਮੇਰੇ ਨਾਲ ਮੇਰੀ ਟੀਮ ਹੈ ਇਹ ਬੱਚੀ ਤੁਹਾਨੂੰ ਖਾਸ ਕਰਕੇ ਦੱਸੇਗੀ ਐ ਸਪੈਂਡ ਦਾ ਬੱਚਾ ਹੈ ਕਰਨ ਸਿੰਘ ਮੇਰੇ ਵੀਰ ਜੀ ਸਾਨੂੰ ਬਹੁਤ ਤਾਕਦੀ ਸਪੋਰਟ ਕਰਨ ਆਏ ਆ ਇਹ ਪਟਿਆਲੇ ਤੋਂ ਆਇਆ ਹੈ ਇਹਨਾਂ ਨੂੰ ਬਹੁਤ ਨੌਲੇਜ ਆਇਆ ਪਈ ਹੈ ਸਾਰਾ ਕੁਝ ਕਿਵੇਂ ਸਮਝਣਾ ਹੈ ਤੇ ਬੱਚੀ ਤੁਹਾਨੂੰ ਥੋੜਾ ਦੱਸੇਗੀ ਇਹ ਸੇਵਾ ਦੇ ਬਾਰੇ ਕਿਉਂਕਿ ਜੋ ਕੁਝ ਅਸੀਂ ਅੱਜ ਡੀਸੀ ਦੇ ਦਫ਼ਤਰ ਗਏ ਸੀ ਡੀਸੀ ਦੇ ਦਫ਼ਤਰ ਉਹਨਾਂ ਨੂੰ ਪੂਰਾ ਆਪਾਂ ਦੱਸ ਕੇ ਆਏ ਆ ਕਿ ਕਿਹੜੀ ਸੇਵਾ ਦੀ ਕਰਨ ਜਾ ਰਹੇ ਹਾਂ ਔਰ ਅਸੀਂ ਕਰਾਂਗੇ ਪੂਰੀ ਕਿਉਂਕਿ ਐਸੋਲੇ ਆਏ ਜੇ ਲੁੱਟ ਖਸੁੱਟ ਜੀ ਪਈ ਹੋਈਆਂ ਬੰਦੇ ਭੱਜੀ ਵੰਡੀ ਨਹੀਂ ਇਹ ਹੁਣ ਲੋੜ ਪੈਣੀ ਜੋ ਪਾਣੀ ਥੱਲੇ ਹੁੰਦਾ ਜਾਣਾ ਔਰ ਖੇਲੇ ਸਵਾਸ ਤੱਕ ਆਪਾਂ ਇਹ ਸੇਵਾ ਵੀ ਕਰਨੀ ਆ ਔਰ ਅਖੀਰੇ ਦਿਨ ਤੱਕ ਇਹ ਪਿੰਡਾਂ ਨੂੰ ਆਪਾਂ ਸੰਭਾਲਣਾ ਹੈ ਤੇ ਬੱਚੀ ਜਸਪ੍ਰੀਤ ਕੋਰ ਸਾਡੀ ਇਹ ਮੇਰਾ ਸਕੂਲ ਵੀ ਸੰਭਾਲਦੀ ਹੈ ਸੱਤ ਫ੍ਰੀ ਸਕੂਲ ਚੱਲਦੇ ਆ ਤੇ ਆਪਣਾ ਅਫਸਰ ਦਫਤਰ ਦਾ ਹੈਡ ਇਹੀ ਬੱਚੀ ਹੈ ਤੇ ਇੱਥੇ ਵੀ ਇਹਨੂੰ ਅੱਗੇ ਲਾਇਆ ਹੋਇਆ ਹੈ ਤਾਂ ਕਿ ਸਾਰਾ ਕੰਟਰੋਲ ਇਹਦੇ ਹੱਥ ਆ ਗਿਆ ਆਪਾਂ ਕੀ ਟੀਮ ਹੈ ਪੂਰੀ ਬੜੇ ਮਿਲ ਕੇ ਕਰਦੇ ਆ ਤੇ ਬੱਚੀ ਜਸਪ੍ਰੀਤ ਕੋਰ ਉਹਨੂੰ ਯਾਦ ਕਰ ਸਕੇਗੀ ਇਹ ਜੋ ਕੁਝ ਸਾਡਾ ਪਲਾਨ ਹੈ ਮੇਰਾ ਨਾਮ ਜਸਪ੍ਰੀਤ ਕੋਰ ਹੈ ਇਸ ਵੇਲੇ ਅਸੀਂ ਜਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿੱਚ ਖੜੇ ਆ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋਹੜਾ ਦੀ ਮਾਰ ਪਈ ਹੈ ਤੇ ਕਾਫੀ ਪਿੰਡ ਪ੍ਰਭਾਵਿਤ ਹੋਏ ਨੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ 12 ਪਿੰਡਾਂ ਦੀ ਜਿਹੜੀ ਸੇਵਾ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸੰਭਾਲੀ ਹੈ ਜਿਹਦੇ ਵਿੱਚ 9 ਪਿੰਡ ਨੇ ਜਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਨੇ ਸੋ ਸਾਡੀ ਜਿਹੜੀ ਟੀਮ ਹੈ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਾਰਜ ਹੈ ਉਹ ਚੱਲਦੇ ਪਏ ਨੇ ਸੋ ਇਹਨਾਂ 9 ਪਿੰਡਾਂ ਦੇ ਵਿੱਚ ਸੇਵਾਵਾਂ ਜਾਰੀ ਨੇ ਮਾਨੂੰ ਇੰਨੀ ਦੂਰ ਇਸ ਪਿੰਡ ਵਿੱਚ ਸੇਵਾ ਕਰਨ ਦੀ ਸੋਚ ਕਿਵੇਂ ਆਈ ਜਦੋਂ ਹੜਾ ਦਾ ਪਤਾ ਲੱਗਿਆ ਤੇ ਉਦੋਂ ਸਾਨੂੰ ਪਤਾ ਲੱਗਿਆ ਕਿ ਜਦੋਂ ਇੱਥੇ ਹੜ੍ਹ ਆਏ ਨੇ ਇੱਥੇ ਪਾਣੀ ਬਹੁਤ ਸੀ ਪਰ ਇੱਥੇ ਕੋਈ ਵੀ ਨਹੀਂ ਸੀ ਪਹੁੰਚਿਆ ਜ਼ਿਆਦਾਤਰ ਜਿਹੜੇ ਸੇਵਾਵਾਂ ਸੀ ਉਹ ਮੱਝਿਆਲੇ ਪਾਸੇ ਜਾ ਰਹੀਆਂ ਸਨ ਤੇ ਸਾਨੂੰ ਲੱਗਿਆ ਕਿ ਸੇਵਾ ਉੱਥੇ ਕਰੀਏ ਜਿੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ ਸੋ ਇਸ ਕਰਕੇ ਅਸੀਂ ਫਿਰੋਜ਼ਪੁਰ ਇਲਾਕੇ ਨੂੰ ਇੱਥੇ ਆ ਕੇ ਸੇਵਾ ਕਰਨੀ ਸ਼ੁਰੂ ਕੀਤੀ 22 ਅਗਸਤ ਤੋਂ ਤੇ ਲਗਾਤਾਰ ਘਰ ਘਰ ਜਾ ਕੇ ਉੱਥੇ ਪਹੁੰਚਾਇਆ ਰਾਸ਼ਨ ਪਹੁੰਚਾਇਆ ਕਿਉਂਕਿ ਪਾਣੀ ਤਕਰੀਬਨ 15 15 22 ਫੋਟੋ ਉਸ ਵੇਲੇ ਪਾਣੀ ਸੀ ਤੇ ਕਿਸ਼ਤੀਆਂ ਰਾਹੀਂ ਘਰ ਘਰ ਦੇ ਵਿੱਚ ਸਮਾਨ ਪਹੁੰਚਾਇਆ ਗਿਆ ਸੀ ਸੇਵਾ ਲਈ ਵਲੰਟੀਅਰ ਅਤੇ ਫੰਡਰਸ ਦਾ ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ ਸੰਗਤ ਜਿਹੜੀ ਸਾਨੂੰ ਸਹਿਯੋਗ ਕਰ ਰਹੀ ਹੈ ਜੀ ਕਿਉਂਕਿ ਜਿਨ੍ਹਾਂ ਨੂੰ ਪਤਾ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ ਕੰਮ ਹੋ ਰਿਹਾ ਔਰ ਇਹਦੇ ਵਿੱਚ ਪਾਰਦਰਸ਼ਤਾ ਪੂਰੀ ਹੈ ਟਰਾਂਸਪੇਰੈਂਸੀ ਨਾਲ ਕੰਮ ਹੋ ਰਿਹਾ ਹੈ ਅਸੀਂ ਜੋ ਸਹਿਯੋਗ ਦੇ ਰਹੇ ਹਾਂ ਉਹ ਸਹੀ ਥਾਂ ਤੇ ਪਹੁੰਚ ਰਿਹਾ ਸੋ ਇਸ ਕਰਕੇ ਜਿਹੜਾ ਸੰਗਤਾਂ ਦੇ ਪੂਰਨ ਸਹਿਯੋਗ ਨਾਲ ਇਹ ਸਾਰੇ ਕਾਰੇ ਚੱਲ ਰਹੇ ਨੇ ਬਾਕੀ ਵਲੰਟੀਅਰ ਸਰਵਿਸਿਜ਼ ਦੇ ਲਈ ਬਹੁਤ ਸਾਰੇ ਨੌਜਵਾਨ ਅੱਗੇ ਆਏ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਨਾਲ ਲਿਆ ਜਾਵੇ ਤੇ ਨਾਲ ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੀਆਂ ਉਹ ਸਾਰੀਆਂ ਸੇਵਾਵਾਂ ਨਿਭਾ ਰਹੇ ਹਾਂ ਜੀ ਅ ਇਸ ਸੇਵਾ ਵਿੱਚ ਕੀ ਕੋਈ ਫੰਡਸ ਜਾਂ ਕਿਸੇ ਹੋਰ ਟੰਕ ਨਾਲ ਯੋਗਦਾਨ ਪਾ ਰਿਹਾ ਕੋ ਹਾਂ ਜੀ ਬਹੁਤ ਸਾਰੀ ਸੰਗਤ ਹੈ ਜਿਹੜੀ ਸਹਿਯੋਗ ਦੇ ਰਹੀ ਹੈ ਕਿਉਂਕਿ ਜੇ 22 ਅਗਸਤ ਤੋਂ ਕਾਰਜ ਚੱਲ ਰਹੇ ਨੇ ਲਗਾਤਾਰ ਇਹਨੇ ਦਿਨਾਂ ਤੋਂ ਉਹ ਸਭ ਬਿਨਾਂ ਸੰਗਤ ਦੇ ਸਹਿਯੋਗ ਦੇ ਸਪੋਰਟ ਬਿਨਾਂ ਸਪੋਰਟ ਦੇ ਇਹ ਪੋਸੀਬਲ ਨਹੀਂ ਹੈ ਸੋ ਸਾਨੂੰ ਬਹੁਤ ਸਾਰਾ ਸਹਿਯੋਗ ਹੈ ਜਿਹੜਾ ਜਿਹੜੇ ਕੌਮ ਦਾ ਦਰਦ ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ ਉਹਨਾਂ ਵੱਲੋਂ ਮਿਲ ਰਿਹਾ ਤੇ ਜਿਨ੍ਹਾਂ ਨੂੰ ਇੱਕ ਇਨਸਾਨੀਅਤ ਦਾ ਦਰਦ ਹੈ ਭਾਵੇਂ ਉਹ ਪੰਜਾਬੋਂ ਬਾਹਰ ਬੈਠੇ ਨੇ ਭਾਵੇਂ ਉਹਨਾਂ ਦਾ ਪੰਜਾਬ ਨਾਲ ਕੋਈ ਸੰਬੰਧ ਨਹੀਂ ਹੈ ਪਰ ਇਨਸਾਨ ਹੋਣ ਦੇ ਨਾਤੇ ਇੱਕ ਦੂਜੇ ਦੀ ਸਪੋਰਟ ਲਈ ਬਹੁਤ ਜਿਹੜੇ ਨਾਗਰਿਕ ਨੇ ਉੱਗੇ ਆ ਰਹੇ ਨੇ ਜੀ ਇਹ ਤੋਂ ਦੇ ਹਾਲਾਤ ਦੇਖ ਕੇ ਪਹਿਲੀ ਵਾਰ ਮਨ ਵਿੱਚ ਆਇਆ ਜੇ ਅਸੀਂ ਪਹਿਲੀ ਵਾਰ ਇੱਥੇ ਆਏ ਕਿਉਂਕਿ ਕਦੇ ਪਿੰਡਾਂ ਵਿੱਚ ਇੰਦਾ ਖਾਸ ਤੌਰ ਤੇ ਜਾਣ ਦਾ ਮੌਕਾ ਨਹੀਂ ਮਿਲਿਆ ਜਦੋਂ ਪਹਿਲੀ ਵਾਰੀ ਮੈਂ ਇੱਥੇ ਆਈ ਤਾਂ ਮੈਂ ਜੋ ਇੱਥੋਂ ਦੇ ਹਾਲਾਤ ਦੇਖ ਕੇ ਤਾਂ ਇੱਕ ਫੀਲਿੰਗ ਆਉਂਦੀ ਸੀ ਕਿ ਰੱਬ ਨੇ ਸਾਨੂੰ ਸਵਰਗ ਵਿੱਚ ਰੱਖਿਆ ਹੋਇਆ ਹੈ ਤੇ ਇੱਕ ਚੀਜ਼ ਲੱਗਦੀ ਸੀ ਕਿ ਸਾਡੇ ਉੱਥੇ ਥੋੜਾ ਜਿਹਾ ਵੀ ਹੋਵੇ ਤੇ ਅਸੀਂ ਬੜੇ ਕਾਲੇ ਪੈਨੇ ਆ ਤੇ ਲੋਕ ਕਿੰਨੇ ਸਬਰ ਸੰਤੋਖ ਵਾਲੇ ਨੇ ਇੰਨਾ ਦੁੱਖਾਂ ਤੋਂ ਬਾਅਦ ਵੀ ਉਹ ਦੇ ਵੀ ਕਿੰਨੀ ਚੜਦੀ ਕਲਾ ਜਿਨੀ ਕਿੰਨੀ ਚਿਹਰੇ ਤੇ ਸ਼ਿਕੰਨ ਨਹੀਂ ਹੈਗਾ ਸੋ ਇਹ ਚੀਜ਼ਾਂ ਨੇ ਬੜਾ ਪ੍ਰਭਾਵਿਤ ਕੀਤਾ ਇਸ ਪ੍ਰੰਤੂ ਦੁਬਾਰਾ ਉਸ ਰੂਪ ਦੇ ਵਿੱਚ ਲਿਆਉਣ ਲਈ ਕਿੰਨਾ ਸਮਾਂ ਲੱਗੇ ਇਹਨੂੰ ਹਜੇ ਥੋੜਾ ਲੰਬਾ ਸਮਾਂ ਲੱਗੇਗਾ ਇਸੇ ਕਰਕੇ ਜਿਹੜੀ ਸੇਵਾ ਇਹ ਲੰਬੀ ਚੱਲੇਗੀ ਅਸੀਂ ਜਿਹੜੀਆਂ ਸੇਵਾਵਾਂ ਤੇ ਫੁੱਲੀ ਟਾਰਗੇਟ ਕਰ ਰਹੇ ਹਾਂ ਸਾਡਾ ਮਕਸਦ ਹੈ ਕਿ ਪੰਜਾਬੀ ਮਿਹਨਤਕਸ਼ ਇਨਸਾਨ ਅਗੇ ਨੇ ਤੇ ਮਿਹਨਤਕਸ਼ ਲੋਕਾਂ ਲਈ ਮਿਹਨਤ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਬਜਾਏ ਕਿ ਅਸੀਂ ਉਹਨਾਂ ਨੂੰ ਸਿਰਫ ਰਾਸ਼ਨ ਹੀ ਦੇਈ ਜਾਈਏ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕਰੀਏ ਕਿਉਂਕਿ ਫਸਲ ਖਰਾਬ ਹੋ ਚੁੱਕੀ ਹੈ ਹੁਣ ਅਗਲੀ ਫਸਲ ਬੀਜਣ ਦੇ ਲਈ ਉਹਨਾਂ ਕੋਲ ਜਿਹੜੇ ਆ ਉਹਨਾਂ ਕੋਲ ਉਹ ਰਿਸੋਰਸਸ ਨਹੀਂ ਹੈਗੇ ਸੋ ਅਸੀਂ ਉਹਨਾਂ ਨੂੰ ਰਿਸੋਰਸਸ ਜੋ ਡੀਜ਼ਲ ਬੀਜ ਖਾਦ ਜੋ ਵੀ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਫਸਲ ਨੂੰ ਆਪਣੇ ਜਿਹੜੇ ਰੋਜ਼ਗਾਰ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਦੇ ਲਈ ਫਸਲ ਨੂੰ ਗਾਣ ਦੇ ਲਈ ਅਸੀਂ ਪ੍ਰੋਵਾਈਡ ਕਰਾਂਗੇ ਉਸ ਤੋਂ ਇਲਾਵਾ ਇਹਨਾਂ ਦੇ ਬੱਚਿਆਂ ਦੇ ਫੀਸਾ ਕਿਉਂਕਿ ਜੇ ਫਸਲ ਨਹੀਂ ਹੋਈ ਤਾਂ ਇਨਕਮ ਨਹੀਂ ਹੋਈ ਤੇ ਇਨਕਮ ਨਹੀਂ ਹੈ ਤਾਂ ਬੱਚਿਆਂ ਦੀ ਪੜ੍ਹਾਈਆਂ ਪਿੱਛੇ ਨਾ ਪੈਣ ਉਹਦੇ ਵਾਸਤੇ ਇਹ ਸੈਸ਼ਨ ਦੀ ਜਿਹੜੀ ਸਕੂਲਾਂ ਦੀ ਫੀਸਾ ਨੇ ਬੱਚਿਆਂ ਦੀ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀਆਂ ਜਾਣਗੀਆਂ ਉਸ ਤੋਂ ਇਲਾਵਾ ਘਰਾਂ ਦੀ ਮੁਰੰਮਤ ਹੋਗੀ ਜਾਂ ਹੋਰ ਜੋ ਜਿਹੜੇ ਪਸ਼ੂ ਹੈਗੇ ਨੇ ਉਹਨਾਂ ਦਾ ਜੋ ਨੁਕਸਾਨ ਹੋਇਆ ਉਹਨਾਂ ਦੀ ਪਰਪਾਈ ਦੇ ਲਈ ਕਾਰਜ ਕੀਤੇ ਜਾਣਗੇ